ਆਇਆ ਬੱਬੀ, ਆ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਭਾਈਆਂ ਦਾ।
ਇਹ ਤਾਂ ਸੁਣੋ, ਧਿਆਨ ਦਿਓ ਜੀ।
ਹਲ
ਬਹੁਤ ਬਹੁਤ ਵਧਾਈ ਜੀ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਬਾਪੂ ਸਾਰੀ ਸੰਗਤ ਦਾ।
ਕੱਲੇ ਕੱਲੇ ਆਓ, ਕੱਲੇ ਕੱਲੇ।
ਇੱਕ ਰਹਿ ਗਿਆ ਸਾਡਾ ਮੈਂਬਰ, ਉਹਦੀ ਪਾਉਣੀ।
ਕੱਲੇ ਕੱਲੇ ਆਓ।
ਕੱਲੇ ਕੱਲੇ ਆਓ।
ਕਾਹਲ ਨਾ ਕਰੋ।
ਬਹੁਤ ਬਹੁਤ ਵਧਾਈਆਂ। ਮੇਰਾ ਛੋਟਾ ਭਾਈ ਆ ਬਈ ਇਹ, ਚਾਚੇ ਦਾ ਮੁੰਡਾ। ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਨੂੰ।
ਤੁਸੀਂ ਪਾ ਬਈ।
ਬਹੁਤ ਬਹੁਤ ਮੁਬਾਰਕਾਂ ਸਾਰੀ ਸੰਗਤ ਨੂੰ। ਇਹ ਭਾਈ ਮੇਰੇ ਤਾਏ ਦਾ ਮੁੰਡਾ ਹੈਗਾ। ਬਹੁਤ ਬਹੁਤ ਮੁਬਾਰਕ ਸਾਰੀ ਸੰਗਤ ਨੂੰ।
ਚੱਲ ਓਏ।
ਬਹੁਤ ਬਹੁਤ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਮੈਂਬਰਾਂ ਦੇ ਪਾ ਦੇ ਹੁਣ ਕਲੀਅਰ ਦੇ। ਮੈਂਬਰ ਚਮਕੌਰ ਆ ਜਾ ਬਈ ਅੱਗੇ ਨੂੰ।
ਚੱਲ ਜੱਸੀ।
ਦਿਓ ਹਾਰ।
ਮੈਂਬਰਾਂ ਦੀ ਵੀ ਕਰ ਲਓ।
ਉਹ ਦੂਰ ਰਹੋ।
ਜ਼ਰੂਰੀ ਆ, ਮੱਗਰ ਮਾਸਟਰ ਦੇ ਪਾਓ।
ਸੋ ਨਿਹਾਲ।
ਸਤੌਜ ਪਿੰਡ ਦੀ ਸਹਿਮਤੀ ਹੋ ਗਈ ਬਾਈ।
ਹਾਂਜੀ, ਵੋਟਾਂ
ਮੰਤਰੀ ਭਗਵੰਤ ਮਾਨ ਜਿਹੜੀ ਅਪੀਲ ਆ, ਉਹ ਅਸੀਂ ਚਾਰ ਕੈਂਡੀਡੇਟ ਖੜੇ ਸੀ, ਮੈਂ ਤੇ ਮੇਰਾ ਭਰਾ ਤੇ ਇੱਕ ਸਾਡੇ ਬਾਬਾ ਪ੍ਰੀਤਮ ਸਿੰਘ ਭੋਲਾ ਢੱਡਾ ਜੀ ਨੇ ਤੇ ਇੱਕ ਸਾਡਾ ਮੁੰਡਾ ਬੱਬੀ ਆ। ਤੇ ਸਾਡੀ ਜਿਹੜੀ ਸਹਿਮਤੀ ਆ ਉਹ ਤਿੰਨ ਤਰੀਕ ਨੂੰ ਹੋ ਗਈ ਸੀ, ਕੁਛ ਨਾ ਕਾਨੂੰਨੀ ਅੜਚਣਾ ਹੋਣ ਕਾਰਨ, ਕਿਉਂਕਿ ਕਾਗਜ਼ ਜਿਹੜੇ ਸੱਤ ਤਰੀਕ ਨੂੰ ਵਾਪਸ ਲੈ ਸਕਦੇ ਸੀਗੇ, ਉਹਨਾਂ ਦੀ ਅੱਜ ਜਿਹੜੀ ਸੱਤ ਤਰੀਕ ਪਹੁੰਚ ਗਈ ਤੇ ਸਾਰੀ ਸੰਗਤ ਨੂੰ ਅਸੀਂ ਨਾਲ ਲੈ ਕੇ ਜੋ ਇੱਥੇ ਨੇ ਉਹ ਕਾਗਜ਼ ਵਾਪਸ ਲੈ ਲਏ। ਤੇ ਬਾਬਾ ਭੋਲਾ ਜੀ ਨੇ ਤੇ ਬੱਬੀ ਸਿੰਘ ਨੇ, ਉਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਤੇਰੇ ਹੱਕ ਦੇ ਵਿੱਚ ਤੈਨੂੰ ਸਰਪੰਚ ਮੰਨਦੇ ਹਾਂ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਵੀ ਕਿਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਜਾਂ ਹੋਰ ਲਈ, ਮੈਂ ਪੂਰੇ ਨਗਰ ਨੂੰ ਨਾਲ ਲੈ ਕੇ ਚੱਲੂੰਗਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਫੈਸਲੇ, ਜੋ ਪਿੰਡ ਦੇ ਕੰਮ ਨੇ, ਉਹਨਾਂ ਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਕਰੂੰਗਾ। ਪਿੰਡ ਅਪੀਲ ਕਰਕੇ ਗਏ ਸੀਗੇ ਜੀ ਸਾਰੀ ਸੰਗਤ ਨੂੰ ਵੀ ਤੁਸੀਂ ਜਿਹੜਾ ਆਪਣੇ ਪਿੰਡ ਦਾ ਸਰਪੰਚ ਆ ਉਹ ਸਰਬਸੰਮਤੀ ਨਾਲ ਚੁਣੋ, ਤੇ ਉਹਨਾਂ ਦੀ ਅਪੀਲ ਤੇ ਫੁੱਲ ਚੜਾਉਂਦੇ ਹੋਏ ਤਾਂ ਹੀ ਜਿਹੜੀ ਇੰਨੀ ਸੰਗਤ ਆਈ ਜੀ, ਤਾਂ ਹੀ ਦੋ ਕੈਂਡੀਡੇਟਾਂ ਨੇ ਜਿਹੜੇ ਉਹਨਾਂ ਨੇ ਸਮਰਥਨ ਦਿੱਤਾ ਜੀ, ਤਾਂ ਉਹਨਾਂ ਦੀ ਗੱਲ ਤੇ ਫੁੱਲ ਚੜਾਉਂਦੇ ਹੋਏ ਦੋਨੇ ਕੈਂਡੀਡੇਟਾਂ ਨੇ ਜਦ ਦੇ ਕਾਗਜ਼ ਵਾਪਸ ਲਏ ਨੇ। ਨਹੀਂ, ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਕਹਿੰਦੇ ਵੀ ਹਰ ਇੱਕ ਥਾਂ ਸਹਿਮਤੀ ਹੋਣੀ ਚਾਹੀਦੀ ਜਿਵੇਂ ਸਾਡੇ ਨਗਰ ਦੇ ਵਿੱਚ ਹੋਈ ਹੈ ਜੀ। ਤੇ ਬਾਕੀ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਜੀ। ਦੇਖੋ ਕਾਫੀ ਕੁਛ ਆ, ਕਾਫੀ ਗੱਲਾਂ ਨੇਗੀਆਂ, ਚੰਗੇ ਮੁੰਡੇ ਅੱਗੇ ਆਉਣਗੇ ਜੀ ਤਾਂ ਸਾਰੇ ਨਗਰ ਦੇ ਸਹਿਯੋਗ ਨਾਲ ਵੀ ਜੋ ਵੀ ਪਿੰਡ ਦੇ ਵਿਕਾਸ ਕਾਰਜ ਨੇ, ਸਟੇਡੀਅਮ, ਸਕੂਲ ਤੇ ਗਰੀਬਾਂ ਨੂੰ, ਸਾਡੇ ਉੱਥੇ ਐਸਸੀ ਭਾਈਚਾਰੇ ਨੂੰ ਪਸ਼ੂ ਬੰਨ੍ਹਣ ਵਾਸਤੇ ਜਾਂ ਉਹਨਾਂ ਦੇ ਰੂੜੇ ਰਾੜੇ ਵਾਸਤੇ ਕੋਈ ਜਗ੍ਹਾ ਦਾ ਪ੍ਰਬੰਧ ਕਰਕੇ ਦੇਣਾ, ਕਾਫੀ ਕੁਛ ਆ, ਰੁੱਖ ਲਗਾਉਣੇ ਜੀ ਤੇ ਸਕੂਲ ਦੇ ਵਿੱਚ ਵੀ ਪਲੱਸ ਟੂ ਦਾ ਕਾਫੀ ਕੁਛ ਮੰਗਾਂ ਨੇ ਜੋ ਅਸੀਂ ਮਾਨ ਸਾਹਿਬ ਨੂੰ ਦੱਸੀਆਂ ਵੀ ਨੇ ਤੇ ਭਰੋਸਾ ਵੀ ਹੈ ਵੀ ਸਾਨੂੰ ਪੂਰੇ ਕਰਕੇ ਦੇਣਗੇ। ਪਿੰਡ ਦੇ ਵਿਕਾਸ ਕਾਰਜ ਲਈ ਅਸੀਂ ਦਿਨ ਰਾਤ ਇੱਕ ਕਰਕੇ ਰੱਖਾਂਗੇ। ਕਿਸੇ ਬੰਦੇ ਨਾਲ ਵੀ, ਕਿਸੇ ਕਿਸੇ ਨਾ ਗਰੀਬ ਨਾਲ, ਨਾ ਕਿਸੇ ਅਮੀਰ ਨਾਲ, ਕਿਸੇ ਨਾਲ ਵੀ ਕਿਤੇ ਧੱਕਾ ਨਹੀਂ ਹੋਣ ਦੇਵਾਂਗੇ। ਪਿੰਡ 'ਚ ਅਮਨ ਕਾਨੂੰਨ ਆ ਜਿਹੜਾ ਉਹ ਸ਼ਾਂਤੀ ਬਣਾ ਕੇ ਰੱਖਾਂਗੇ।
ਮੈਂ ਅ, ਮੇਰਾ ਨਾਮ ਗਿਆਨ ਸਿੰਘ ਮਾਨ ਤੇ ਪਿੰਡ ਸਤੌਜ ਮੇਰਾ, ਮੈਂ ਸੀਐਮ ਸਾਹਿਬ ਦਾ ਬ੍ਰਦਰ ਆ। ਤੇ ਅੱਜ ਸਾਡੇ ਪਿੰਡ ਦੀ ਸਤੌਜ ਦੀ ਪੂਰੀ ਸੰਗਤ ਨੇ ਹਰਬੰਸ ਸਿੰਘ ਹੈਪੀ ਇਹਨਾਂ ਨੂੰ ਸਰਪੰਚੀ ਵਾਸਤੇ ਸਰਬਸੰਮਤੀ ਨਾਲ ਚੁਣਿਆ ਗਿਆ ਹੈਗਾ। ਦੋ ਜਣੇ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ, ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਵੀਕਾਰਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਤੇ ਸਾਰੇ ਪਿੰਡ ਦਾ, ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਵੀ ਸਾਡੇ ਪਿੰਡ ਨੇ, ਸਤੌਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ, ਸਤੌਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈ, ਇੱਥੋਂ ਵੀ ਸ਼ੁਰੂ, ਅ, ਬਾਕੀ ਪਿੰਡਾਂ 'ਚੋਂ ਵੀ ਪੂਰੇ ਪੰਜਾਬ ਨੂੰ ਅਪੀਲ ਕੀਤੀ ਹੈਗੀ ਸੀਐਮ ਸਾਹਿਬ ਨੇ ਸਰਬਸੰਮਤੀ ਕਰਨ ਲਈ। ਸਾਡੇ ਪਿੰਡ ਦਾ ਅਸੀਂ ਸਰਪੰਚ ਇਹ ਪਿੰਡ ਨੇ ਚੁਣਿਆ ਇਹਨਾਂ ਨੂੰ ਸਰਬਸੰਮਤੀ ਨਾਲ।
ਨਗਰ ਨੇ ਜੀ ਜੋ ਪੰਚਾਇਤ ਦੀ ਸਹਿਮਤੀ ਹੈ ਜੀ, ਤਕਰੀਬਨ ਹਰਬੰਸ ਸਿੰਘ ਹੈਪੀ ਤੇ ਆਪਣੇ ਸਰਪੰਚੀ ਦੀ ਚੋਣ ਦੀ ਜਿਹੜੀ ਸਹਿਮਤੀ ਕੀਤੀ ਹੈ ਜੀ। ਤਿੰਨ ਤਰੀਕ ਨੂੰ ਜੀ ਸਾਡੇ ਪਿੰਡ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚੇ ਸੀ। ਉਹਨਾਂ ਦੀ ਬਦੌਲਤ ਇਹ ਸਹਿਮਤੀ ਪਿੰਡ ਦੀ ਵੀ ਕੋਸ਼ਿਸ਼ ਸੀ ਔਰ ਉਹਨਾਂ ਦੀ ਵੀ ਇਹ ਕੋਸ਼ਿਸ਼ ਸੀ ਪੂਰੀ ਵੀ ਮੇਰੇ ਪਿੰਡ ਦੇ ਵਿੱਚ ਸਹਿਮਤੀ ਹੋਵੇ, ਕਿਉਂਕਿ ਮੈਂ ਬਾਹਰ ਜਾ ਕੇ ਸਟੇਜਾਂ ਦੇ ਲੋਕਾਂ ਨੂੰ ਸਾਰਿਆਂ ਨੂੰ ਕਹਿ ਸਕਾਂ ਵੀ ਭਾਈ ਮੇਰੇ ਪਿੰਡ ਸਹਿਮਤੀ ਹੈ, ਸਾਰੇ ਨਗਰ ਸਹਿਮਤੀ ਕਰੋ। ਇਸ ਲਈ ਕਿਉਂਕਿ ਇਸ ਦੇ ਵਿੱਚ ਖਰਚਾ ਵੀ ਮਤਲਬ ਫਾਲਤੂ ਹੁੰਦਾ ਜੀ, ਉਹ ਖਰਚੇ ਤੋਂ ਵੀ ਬਚਦੇ ਆ ਜੀ, ਔਰ ਜੋ ਪਿੰਡ ਦੇ ਵਿੱਚ ਭਾਈਚਾਰਕ ਹੈ ਜੀ ਉਹ ਵੀ ਬਣਿਆ ਰਹਿੰਦਾ ਜੀ। ਸੱਥਾਂ ਦੇ ਵਿੱਚ ਵੀ ਸਾਰੇ ਇਕੱਠੇ ਰਹਿੰਦੇ ਜੀ, ਔਰ ਡਿਵੈਲਪਮੈਂਟ ਦੇ ਜੋ ਕੰਮ ਨੇ ਜੀ ਉਹ ਵੀ ਜੋ ਸਹਿਮਤੀ ਦੀ ਪੰਚਾਇਤ ਬਣਦੀ ਹੈ, ਸਾਰੇ ਲੋਕ ਉਸ ਦੇ ਨਾਲ ਚੱਲ ਕੇ ਸਾਰੇ ਕੰਮ ਵਧੀਆ ਹੁੰਦੇ ਨੇ ਜੀ।
ਬਹੁਤ ਮੁਬਾਰਕਾਂ ਜੀ ਸਾਰੇ ਪਿੰਡ ਸਤੌਜ ਨੂੰ ਤੇ ਸਪੈਸ਼ਲ ਸੀਐਮ ਸਾਹਿਬ ਨੂੰ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਅਪੀਲ ਸਾਡੇ ਪਿੰਡ ਨੇ ਮੰਨੀ ਹੈ। ਬਹੁਤ ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ। ਤੇ ਹਰਬੰਸ ਸਿੰਘ ਜੀ ਅਸੀਂ ਸਰਬਸੰਮਤੀ ਨਾਲ ਮੈਂ ਸਰਪੰਚ ਚੁਣੇ ਨੇ ਤੇ ਸਾਡੇ ਮੈਂਬਰ ਸਾਹਿਬ ਸਹਿਮਤੀ ਨਾਲ ਚੁਣੇ ਗਏ ਨੇ। ਬਹੁਤ ਬਹੁਤ thank you ਸਾਰੇ ਪਿੰਡ ਦਾ। ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਪਿੰਡ ਲਈ, ਔਰ ਪਹਿਲੀ ਵਾਰ ਸਾਡੇ ਪਿੰਡ 'ਚ ਸਹਿਮਤੀ ਹੋਈ ਆ, ਇਸ ਲਈ ਤਾੜੀਆਂ ਬਣਦੀਆਂ ਨੇ। ਪਹਿਲੀ ਵਾਰ ਸਤੌਜ ਦੇ ਵਿੱਚ ਸਹਿਮਤੀ ਹੋਈ ਹੈ।